ਅੱਜ ਸਿੱਧਾ ਅਗਲੇ ਨੇ ਲਕੀਰ ਖਿੱਚ ਕੇ ਸਿੱਕੀ ਫਲਸਫੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ ਬਾਬਾ ਜੀ ਦੂਸੇ ਦੂਜੇ ਪਾਸੇ ਨੇ ਕਾਮਰੇਡ ਠੀਕ ਹੈ ਅੱਜ ਤੁਹਾਡਾ ਵਿਰੋਧ ਕਰਨ ਦੇ ਲੱਗੇ ਹੋਏ ਨੇ ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਪੱਲਾ ਲਾਉਂਦੇ ਠੀਕ ਹੈ ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ ਕਿਸਾਨਾਂ ਨੂੰ ਐਮਐਸਪੀ ਮਿਲੇ ਠੀਕ ਹੈ ਨਾ ਇਹ ਸਰਕਾਰ ਦੇ ਛੱਡੀ ਹੋਏ ਬੰਦੇ ਨੇ ਤੇ ਬੇਨਤੀ ਕਰਦੇ ਹਾਂ ਬਾਬਾ ਜੀ ਜੇ ਸਾਡੀ ਲਕੀਰ ਖਿੱਚਗੇ ਤੁਰਦੇ ਹਾਂ ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ ਤਿਆਰ ਹਾਂ ਤੋਡੇ ਹੱਥ ਜਬਾਬ ਜੀ ਲਖੀਰ ਖਿੱਚਗੇ ਤੁਰਨਾ ਆਇਆ ਨਾ ਕੈਮਰੇਟਾਂ ਦੇ ਪਿੱਛੇ ਲੱਗ ਕੇ ਆਪਣੇ ਘਰੇ ਰਹਿਣਾ ਆ। ਸਾਸ਼ਰੀ ਕਾਲ ਜੀ ਸਾਰਿਆਂ ਨੂੰ ਬਾਬਾ ਜੀ ਬੇਨਤੀ ਆ ਇੱਕ ਤਾਂ ਜਿਹੜੇ ਆਗੂ ਨੇ ਜਿਹੜੇ ਜਥੇਬੰਦੀਆਂ ਨੇ ਜਿਹੜੇ ਦੋ ਫੋਰਮ ਨੇ ਅੱਜ ਤੁਹਾਡੀ ਲੜਾਈ ਲੜ ਰਹੀਆਂ ਨੇ ਇਹ ਗੈਰ ਰਾਜਨੀਤਿਕ ਨੇ ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ ਨਾ ਇਲੈਕਸ਼ਨ ਦੀ ਗੱਲ ਕਰਦੇ ਨੇ ਠੀਕ ਆ ਸਿਰਫ ਤੁਹਾਡੇ ਭਲੇ ਦੀ ਗੱਲ ਕਰਦੇ ਨੇ ਤੁਹਾਡੀ ਐਮਐਸਪੀ ਦੀ ਅੱਜ ਗੱਲ ਕਰ ਰਹੇ ਨੇ ਠੀਕ ਆ ਤੁਹਾਡੇ ਅੱਜ ਕਰਜ਼ਾ ਮੁਕਤੀ ਦੀ ਗੱਲ ਕਰ ਰਹੇ ਨੇ ਠੀਕ ਹੈ ਤੇ ਅੱਜ ਸਿੱਧਾ ਅਗਲੇ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੀਆਂ ਦੀਆਂ ਸਾਰੀਆਂ ਤੇ ਬਾਬਾ ਜੀ ਦੂਸੇ ਦੂਜੇ ਪਾਸੇ ਨੇ ਕਾਮਰੇਡ ਠੀਕ ਹੈ ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ ਉਹ ਚਾਹੁੰਦੇ ਨਹੀਂ ਕਦੀ ਵੀ ਹਾਂ ਤੁਹਾਡਾ ਭਲਾ ਹੋਵੇ ਠੀਕ ਹੈ ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ ਕਿਸਾਨਾਂ ਨੂੰ ਐਮਐਸਪੀ ਮਿਲੇ ਠੀਕ ਹੈ ਨਾ ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ ਤੇ ਬੇਨਤੀ ਕਰਦੇ ਆਂ ਬਾਬਾ ਜੀ ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆਂ ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ 13 ਤਰੀਕ ਨੂੰ ਠੀਕ ਐ ਚਾਹੇ ਆਪਣੀਆਂ ਜਾਨਾਂ ਕਿ ਉਹਨਾਂ ਦੇਣੀਆਂ ਪੈਣ ਸਾਨੂੰ ਠੀਕ ਐ ਸਿੱਖੀ ਫਲਸਫੇ ਦੇ ਉੱਤੇ ਚੱਲਾਂਗੇ ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲਾਂਗੇ ਤੇ ਬੇਨਤੀ ਕਰਦੇ ਆਂ ਸਾਰਿਆਂ ਨੂੰ ਵੀ 13 ਤਰੀਕ ਨੂੰ ਆਪਣੇ ਟਰੈਕਟਰ ਦੇ ਨਿਸਾਨ ਸਾਹਿਬ ਲਾਓ ਕਿਸਾਨੀ ਝੰਡੇ ਲਾਓ ਠੀਕ ਐ ਤੇ ਗੁਰਦੁਆਰਾ ਤੇ ਗੁਰਦੁਆਰਿਆਂ ਤੇ ਅਰਦਾਸ ਕਰਕੇ ਤੁਰੋ ਵੀਹ ਹਬਾ ਬੱਬਾ ਜੀ ਸਾਨੂੰ ਫਤਿਹ ਬਖਸ਼ਣ ਤੇ ਅਸੀਂ ਇਹ ਲੜਾਈ ਨੂੰ ਜਿੱਤਾਂਗੇ 13 ਤਰੀਕ ਨੂੰ ਹੁਣ ਤੁਹਾਡੇ ਹੱਥ ਜਾਂ ਬੱਬਾ ਜੀ ਲਖੀਰ ਖਿੱਚ ਗਏ ਤੁਰਨਾ ਹੈ ਨਾ ਕੈਮਰੇਡਾਂ ਦੇ ਪਿੱਛੇ ਲਾਕ ਕੇ ਆਪਣੇ ਘਰੇ ਰਹਿਣਾ ਹੈ ਜਾਂ ਫਿਰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਆਪਾਂ ਨੇ ਦਿੱਲੀ ਨਾਲ ਮੱਥਾ ਲਾਣਾ ਹੈ ਤੇ ਬੇਨਤੀ ਕਰਦੇ ਆ ਸਾਰਿਆਂ ਨੂੰ 13 ਤਰੀਕ ਨੂੰ ਜਿਹੜੇ-ਜਿਹੜੇ ਬਾਰਡਰ ਲੱਗਦੇ ਨੇ ਸਾਰੇ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ ਆਪਣੀ ਐਮਐਸਬੀ ਲਾਵਾਂਗੇ ਕਿਸਾਨਾਂ ਦਾ ਭਲਾ ਕਰਾਂਗੇ ਮਜ਼ਦੂਰਾਂ ਦਾ ਭਲਾ ਕਰਾਂਗੇ ਤੇ ਆ ਬੇਨਤੀ ਆ ਪ੍ਰਬੰਧ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਸਤ ਇਕ ਤਾਂ ਜਿਹੜੇ ਆਗੂ ਨੇ ਜਿਹੜੇ ਜਥੇਬੰਦੀਆਂ ਨੇ ਜਿਹੜੇ ਦੋ ਫੋਰਮ ਨੇ ਅੱਜ ਤੁਹਾਡੀ ਲੜਾਈ ਲੜ ਰਹੀਆਂ ਨੇ ਇਹ ਗੈਰ ਰਾਜਨੀਤਿਕ ਨੇ ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ ਨਾ ਇਲੈਕਸ਼ਨ ਦੀ ਗੱਲ ਕਰਦੇ ਨੇ ਠੀਕ ਆ ਸਿਰਫ ਤੁਹਾਡੇ ਭਲੇ ਦੀ ਗੱਲ ਕਰਦੇ ਨੇ ਤੁਹਾਡੀ ਐਮਐਸਪੀ ਦੀ ਅੱਜ ਗੱਲ ਕਰ ਰਹੇ ਨੇ ਠੀਕ ਆ ਤੁਹਾਡੇ ਅੱਜ ਕਰਜ਼ਾ ਮੁਕਤੀ ਦੀ ਗੱਲ ਕਰ ਰਹੇ ਨੇ ਠੀਕ ਹੈ ਤੇ ਅੱਜ ਸਿੱਧਾ ਅਗਲੇ ਨੇ ਲਕੀਰ ਖਿੱਚ ਕੇ ਸਿੱਕੀ ਫਲਸਵੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੇ ਦੀਆਂ ਸਾਰੀਆਂ ਤੇ ਬਾਬਾ ਜੀ ਦੂਸੇ ਦੂਜੇ ਪਾਸੇ ਨੇ ਕਾਮਰੇਡ ਠੀਕ ਹੈ ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ ਠੀਕ ਹੈ ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ ਕਿਸਾਨਾਂ ਨੂੰ ਐਮਐਸਪੀ ਮਿਲੇ ਠੀਕ ਹੈ ਨਾ ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ ਤੇ ਬੇਨਤੀ ਕਰਦੇ ਹਾਂ ਬਾਬਾ ਜੀ ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਹਾਂ ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ 13 ਤਰੀਕ ਨੂੰ ਠੀਕ ਹੈ ਚਾਹੇ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪੈਣ ਸਾਨੂੰ ਠੀਕ ਹੈ ਸਿੱਖੀ ਫਲ ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ 13 ਤਰੀਕ ਨੂੰ ਆਪਣੇ ਟਰੈਕਟਰ ਦੇ ਨਿਸ਼ਾਨ ਸਾਹਿਬ ਲਾਓ ਕਿਸਾਨੀ ਝੰਡੇ ਲਾਓ ਠੀਕ ਹੈ ਤੇ ਗੁਰਦੁਆਰਿਆਂ ਤੇ ਗੁਰਦੁਆਰਿਆਂ ਤੇ ਅਰਦਾਸ ਕਰਕੇ ਤੁਰੋ ਬੀਹਾ ਬਾਬਾ ਜੀ ਸਾਨੂੰ ਫਤਿਹ ਬਖਸ਼ਣ ਤੇ ਅਸੀਂ ਇਹ ਲੜਾਈ ਨੂੰ ਜਿੱਤਾਂਗੇ 13 ਤਰੀਕ ਨੂੰ ਹੁਣ ਤੁਹਾਡੇ ਹੱਥ ਜਾਂ ਬਾਬਾ ਜੀ ਲਖੀਰ ਖਿੱਚ ਕੇ ਤੁਰਨਾ ਹੈ ਨਾ ਜਾਂ ਕੈਮਰੇਡਾਂ ਦੇ ਪਿੱਛੇ ਲੱਗ ਕੇ ਆਪਣੇ ਘਰੇ ਰਹਿਣਾ ਹੈ ਜਾਂ ਫਿਰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਆਪਾਂ ਨੇ ਦਿੱਲੀ ਨਾਲ ਮੱਥਾ ਲਾਣਾ ਹੈ ਤੇ ਬੇਨਤੀ ਕਰਦੇ ਆ ਸਾਰਿਆਂ ਨੂੰ 13 ਤਰੀਕ ਨੂੰ ਜਿਹੜੇ ਜਿਹੜੇ ਬਾਰਡਰ ਲੱਗਦੇ ਨੇ ਸਾਰੇ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ ਆਪਣੀ ਐਮਐਸਪੀ ਲਾਵਾਂਗੇ ਕਿਸਾਨਾਂ ਦਾ ਭਲਾ ਕਰਾਂਗੇ ਮਜ਼ਦੂਰਾਂ ਦਾ ਭਲਾ ਕਰਾਂਗੇ ਤੇ ਆ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ